ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਸੱਦਾ ਸਿੰਘ ਵਾਲਾ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਤੁਹਾਡੇ ਲਈ ਤਿੰਨ ਐਨੀਮਲ ਲੈ ਕੇ ਆਏ ਆ, ਇੱਕ ਤੋਕੜ ਗੱਭਣ, ਇੱਕ ਤਾਜੀ ਸੂਈ ਗਾਂ ਤੇ ਇੱਕ ਤਾਜੀ ਸੂਈ ਮੱਝ। ਜਾਣਕਾਰੀ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਦਿੰਨੇ ਆ ਜੀ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹਿਣਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਨਸੀਬ ਸਿੰਘ ਆ, ਪਿੰਡ ਸੱਦਾ ਸਿੰਘ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ ਜੀ।
ਮੋਬਾਈਲ ਨੰਬਰ ਜੀ?
ਚੁਰਾਨਵੇਂ ਛੇ ਛਿਆਲੀ ਪੰਦਰਾਂ ਨੌ ਬਵੰਜਾ।
ਠੀਕ ਆ ਬਾਈ, ਸੂਆ ਕਿੰਨਵਾਂ ਸੂਈ ਮੱਝ ਜੀ?
ਮੈਂ ਬਈ ਤੀਜਾ ਸੂਆ ਸੂਈ ਜੀ।
ਕਦੋਂ ਸੂਈ ਹੈ ਜੀ?
ਸੂਈ ਨੂੰ ਅੱਜ ਹੋ ਗਏ ਬਾਰਾਂ ਤੇਰਾਂ ਦਿਨ।
ਬੱਚਾ ਕੀ ਹੈ ਜੀ?
ਕੱਟਾ ਬਾਈ।
ਜੇਰ ਡਨ ਆ ਜੀ?
ਓਕੇ ਆ ਜੀ।
ਕਿੰਨਾ ਦੁੱਧ ਤਿਆਰ ਆ ਜੀ ਹੁਣ?
ਦੁੱਧ ਹੋਊਗਾ ਬਈ ਦਸ ਤੋਂ ਬਾਹਰ, ਪਰ ਤੂੰ ਨੌ ਮੰਨ ਯਾਰ, ਮੈਂ ਅੱਜ ਹੀ ਆਈ ਆ।
ਠੀਕ ਹੈ ਜੀ।
ਉੱਪਰ ਉੱਪਰ ਕਰਕੇ ਘਟਾ ਜਾਂਦਾ ਪਊ।
ਠੀਕ ਹੈ ਜੀ।
ਪਤਾ ਮੈਂ ਦੁੱਧ ਵਾਲੀ, ਮੈਂ ਦੁੱਧ ਬਾਰਾਂ ਤੇਰਾਂ ਕਿਲੋ ਪਿਆ ਦੇਣਾ ਮੌਜ।
ਥਣਾ ਦੀ ਡਨ ਆ ਜੀ?
ਜਮਾਂ ਜਮਾਂ ਉੱਪਰ ਮੋਟੀ ਚਵਾਈ ਲੱਗੀ ਹੈ।
ਠੀਕ ਹੈ ਜੀ, ਤੋੜ ਕੇ ਦਿਖਾ ਦਿਓ ਜੀ। ਅੱਜ ਦਸ ਗਿਆਰਾਂ ਕਿਲੋ ਜੀ?
ਹਾਂ।
ਠੀਕ ਹੈ ਜੀ।
ਤੂੰ ਨੌ ਕਿਲੋ ਮੰਨ ਕੇ ਸੌਦਾ ਕਰੀ ਅਗਲਾ ਵੀ।
ਠੀਕ ਹੈ ਜੀ, ਸੂਆ ਤੀਜਾ ਸੂਈ ਹੈ ਜੀ, ਬੱਚਾ ਮਗਰ ਆ ਜਾਂਦਾ ਕੱਟਾ।
ਮੈਂ ਦੁੱਧ ਵਾਲੀ ਆਸਾਨ ਭਾਂਡਾ ਦਾ।
ਸਹੀ ਗੱਲ ਹੈ। ਥਣਾ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ ਜੀ। ਨੌ ਤੋਂ ਦਸ ਕਿਲੋ ਨੈਟ ਤਿਆਰ ਆ। ਦੋ ਟਾਈਮ, ਚਾਰ ਟਾਈਮ, ਛੇ ਟਾਈਮ ਕੋਈ ਵੀ ਸੱਜਣ ਮਿਲਕਿੰਗ ਕਰ ਸਕਦਾ। ਬਾਕੀ ਥਣਾ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਵਜਨ ਵਜੂਦ ਦੇ ਪੱਖ ਤੋਂ ਪੂਰੀ ਚੰਗੀ ਆ ਜੀ। ਵੀਡੀਓ ਬਣਾਉਣ ਦਾ ਸਮਾਂ ਦੁਪਹਿਰ ਦਾ ਜੀ। ਡਿਮਾਂਡ ਇਹਦੀ ਬਈ ਕੀ ਹੈ ਜੀ?
ਡਿਮਾਂਡ ਬਈ ਛਿਹੱਤਰ ਹਜ਼ਾਰ ਰੁਪਏ।
ਹੋ ਜੂ ਮਾਨਤਾਨ?
ਕਰ ਦਿਆਂਗੇ ਮਾੜਾ ਮੋਟਾ।
ਠੀਕ ਹੈ ਜੀ, ਛਿਹੱਤਰ ਹਜ਼ਾਰ ਰੁਪਿਆ ਬਾਈ ਡਿਮਾਂਡ ਕਰਦੇ ਆ, ਬਾਕੀ ਮਾਣ ਤਾਨ ਬਾਈ ਕਹਿੰਦਾ ਉਹਦੇ ਚੋਂ ਕਰ ਦਾਂਗੇ ਜੀ। ਥਣਾ ਦੇ ਸਾਈਜ਼ ਵੀ ਸੋਹਣੇ ਆ, ਬੱਚਾ ਮਗਰ ਆ ਜਾਂਦਾ ਕੱਟਾ। ਬਾਕੀ ਨੌ ਤੋਂ ਦਸ ਕਿਲੋ ਜਿਹੜਾ ਨੈਟ ਤਿਆਰ ਆ, ਦੋ ਟਾਈਮ, ਚਾਰ ਟਾਈਮ, ਛੇ ਟਾਈਮ ਆਪਦੀ ਵੀਰ ਮਿਲਕਿੰਗ ਕਰ ਸਕਦਾ। ਦੋ ਨੰਬਰ ਬਾਈ, ਸੂਆ ਕਿੰਨਵਾਂ ਜੀ?
ਇਹ ਪਹਿਲਾ ਸੂਆ ਸੂਈ ਬਈ।
ਦੰਦੋ ਜੀ?
ਦੰਦੋਂ ਤਾਂ ਚੈੱਕ ਕੀਤੀ ਹੈ।
ਕਦੋਂ ਸੂਈ ਹੈ ਜੀ?
ਇਹਨੂੰ ਹੋ ਗਏ ਦਸ ਬਾਰਾਂ ਦਿਨ ਸੂਈ।
ਬੱਚਾ ਕੀ ਹੈ ਜੀ?
ਅੱਛਾ ਬਈ ਉਹ।
ਬੱਚਾ ਕਿੰਨਾ ਦੁੱਧ ਤਿਆਰ ਹੈ ਜੀ?
ਦੁੱਧ ਬਈ ਹੋਊਗਾ ਇਹਦੇ ਨੌ ਕਿਲੋ।
ਜੋਕ ਕੇ ਦੇ ਦਾਂਗੇ?
ਚੋਕ ਕੇ ਦੇ ਦਾਂਗੇ।
ਥਣਾ ਦੀ ਡਨ ਆ ਜੀ?
ਜਮਾ ਓਕੇ ਆ ਬਈ, ਸੀਲ ਠੰਡੀ ਆ, ਅਮਰੀਕਨ ਗਾਈਆਂ ਵਰਗੀ ਆਈ ਖੜੀ ਆਈ, ਨਿਆਣਾ ਪਾਲਾ, ਕੋਈ ਪਹਾੜੇ ਦੀ ਨੀ ਲੋੜ, ਬੱਚੇ ਦੀ ਨੀ ਲੋੜ।
ਠੀਕ ਹੈ ਜੀ, ਤੋੜ ਕੇ ਦਿਖਾ ਦੀ। ਸੂਆ ਪਹਿਲਾ ਸੂਈ ਆ ਜੀ, ਦਸ ਬਾਰਾਂ ਦਿਨ ਹੋ ਗਏ ਸੂਈ ਨੂੰ, ਨੌ ਦਸ ਕਿਲੋ ਇਹਦੇ ਥੱਲੇ ਤਿਆਰ ਆ। ਬਾਕੀ ਥਣਾ ਦੇ ਸਾਈਜ਼ ਵੀ ਸੋਹਣੇ ਆ, ਸੀਲ ਸਲੱਗ ਪੂਰੀ ਆ, ਅੰਗ ਕ੍ਰੋਸ ਆ ਜਾਂਦਾ ਜੇ। ਹਾਈਟ ਦੀ ਗੱਲ ਕਰਗੇ ਜੀ ਨਾਰਮਲ ਆ, ਬਾਕੀ ਫੇਸ ਕੁਆਲਿਟੀ ਸੋਹਣੀ ਆ ਜੀ। ਥਣਾ ਦੇ ਸਾਈਜ਼ ਇੱਧਰਲੀ ਸਾਈਡ ਤੋਂ ਵੀ ਦੇਖ ਸਕਦੇ ਹੋ। ਥਣਾ ਦੀ ਬਾਈ ਕਹਿੰਦਾ ਡਨ ਆ ਜੀ, ਬੇਫਿਕਰ ਹੋ ਜਾਓ। ਠੰਡੀ ਸੀਲ ਵੀ ਪੂਰੀ ਆ ਜੀ। ਬੈਕ ਸਾਈਡ ਤੋਂ ਥਣਾ ਦੇ ਸਾਈਜ਼ ਚੈੱਕ ਕਰ ਲਓ ਜੀ। ਦੁਪਹਿਰ ਦੇ ਟਾਈਮ ਵੀਡੀਓ ਬਣਾ ਰਹੇ ਆ, ਜੇ ਸ਼ਾਮ ਨੂੰ ਬਣਾਉਂਦੇ ਤਾਂ ਹਵਾਨਾ ਹੋਰ ਵੀ ਸੋਹਣਾ ਤਿਆਰ ਕੀਤਾ ਹੋਣਾ ਸੀ। ਬਾਕੀ ਬਾਈ ਕਹਿੰਦਾ ਜਿੰਨਾ ਦੁੱਧ ਦੱਸਿਆ ਓਨਾ ਤਿਆਰ ਹੋਊਗਾ। ਕ੍ਰੋਸ ਅੰਗ ਦਾ ਫਾਇਦਾ ਇਹ ਹੋ ਜਾਣਾ ਕਿ ਮੱਝਾਂ ਵਰਗੇ ਕਰਮ ਵਾਲੀ ਦਾ ਦੁੱਧ ਹੋਊਗਾ ਤੇ ਗਰਮੀ ਠੰਡ ਘੱਟ ਮਨਾਉਣਗੀਆਂ। ਇਹਦੀ ਡਿਮਾਂਡ ਵੀਰੇ?
ਇਹਦੀ ਡਿਮਾਂਡ ਬੱਤੀ ਹਜ਼ਾਰ।
ਹੋ ਜੂ ਲੈਸ ਜੀ? ਜਮਾ ਛੋਟਾ ਜਿਹਾ ਭਾਅ ਜੀ, ਬੱਤੀ ਹਜ਼ਾਰ ਰੁਪਿਆ ਭਾਅ 'ਚ ਤੁਹਾਨੂੰ ਨਗ ਨਹੀਂ ਮਿਲਣਾ, ਬੱਤੀ ਹਜ਼ਾਰ ਚੋਂ ਲੈਸ ਹੋ ਜਾਊਗਾ। ਇੱਕ ਬਾਈ ਕੋਲ ਤੋਕੜ ਗੱਭਣਾ, ਸੂਆ ਕਿੰਨਵਾਂ ਸੂਈ ਹੈ ਜੀ?
ਇਹ ਬਈ ਤੀਜੇ ਸੂਏ ਵਾਸਤੇ ਗੱਭਣ।
ਕਿੰਨੇ ਸਮੇਂ ਦੀ ਜੀ?
ਸਾਢੇ ਚਾਰ ਮਹੀਨੇ।
ਦੁੱਧ ਕਿੰਨਾ ਤਿਆਰ ਹੈ?
ਚਾਰ ਕਿਲੋ ਦੁੱਧ।
ਚਾਰ ਕਿਲੋ, ਥਣਾਂ ਦੀ ਡਨ ਆ ਜੀ?
ਜਮਾ ਓਕੇ ਆ।
ਠੀਕ ਆ ਜੀ।
ਆਪਣੀ ਚੈੱਕ ਕਰਾਈ ਵੀ, ਅਗਲਾ ਜਿਹਨੇ ਲੈਣੀ ਆ ਉਹਦਾ ਡਾਕਟਰ ਲਿਆ।
ਠੀਕ ਆ ਜੀ, ਠੰਡੀ ਸੀਲ?
ਹਾਂ, ਪੂਰੀ ਆ ਬਈ।
ਓਕੇ ਜੀ।
ਜਿਹੜਾ ਮਰਜ਼ੀ ਚੋ ਲੇ, ਕੋਈ ਚੱਕਰ।
ਸਾਢੇ ਚਾਰ ਮਹੀਨਿਆਂ ਦੀ?
ਹਾਂ ਬਈ, ਸਾਢੇ ਚਾਰ।
ਸਾਢੇ ਚਾਰ ਮਹੀਨਿਆਂ ਦੀ ਗੱਭਣ, ਚੈੱਕ ਪਾਸ। ਸਪੈਸ਼ਲ ਬੇਨਤੀ ਹੈ ਕਿ ਆਪਦੇ ਡਾਕਟਰ ਸਾਹਿਬਾਨ ਨੂੰ ਨਾਲ ਲੈ ਕੇ ਆਇਓ ਜੀ। ਬਾਈ ਨੇ ਚੈੱਕ ਕਰਵਾਈ ਆ, ਤੁਸੀਂ ਆਪਦੀ ਚੈੱਕ ਕਰਾ ਕੇ ਲੈ ਜਾਓ ਜੀ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀਂ ਚਵਾਈ ਵਾਲਾ ਥਣ ਚੈੱਕ ਕਰ ਸਕਦੇ ਹੋ। ਚਾਰ ਹੀ ਥਣ ਆ, ਫੋਟ ਨਹੀਂ, ਛਾਂਗ ਨਹੀਂ। ਬਾਕੀ ਜਰਸੀ ਚ ਪੈ ਜਾਂਦੀ, ਕ੍ਰੋਸ ਅੰਗ ਆ ਥੋੜਾ ਜਿਹਾ। ਚਾਰ ਕਿਲੋ ਦੁੱਧ ਆ ਤੇ ਸਾਢੇ ਚਾਰ ਮਹੀਨਿਆਂ ਦੀ ਗੱਭਣ, ਚੈੱਕ ਪਾਸ। ਇਹਦੀ ਡਿਮਾਂਡ ਵੀਰੇ?
ਇਹਦੀ ਡਿਮਾਂਡ ਯਾਰ ਫੰਡਰ ਵੱਛੀਆਂ ਨੂੰ ਵੀ ਥੱਲੇ ਤੇਈ ਹਜ਼ਾਰ ਦੀ ਦੇ ਦਾਂਗੇ।
ਉਹ ਇੰਨੇ 'ਚ ਤਾਂ ਬਾਈ ਖਾਲੀ ਵੱਛੀ ਆਉਂਦੀ ਆ ਜੀ।
ਹਾਂ।
ਜਮਾ ਜਾਇਜ਼ ਡਿਮਾਂਡ ਆ ਜੀ, ਤੇਈ ਹਜ਼ਾਰ ਦੀ ਬਾਈ ਕਹਿੰਦਾ ਦੇ ਦਾਂਗੇ ਜੀ। ਜਿਹਨੂੰ ਨਗ ਫਿੱਟ ਆਉਂਦਾ ਜੀ, ਕੋਈ ਵੀ ਤਸੱਲੀ ਪਰਖ ਤੁਸੀਂ ਕਰਨੀ ਆ, ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਚੱਲਦਾ ਰਹਿਣਾ ਜੀ। ਧੰਨਵਾਦ।